ਹੜ੍ਹਾਂ ਮਗਰੋਂ ਹੁਣ ਸੋਕਾ ਆਉਣ ਦੀ ਤਿਆਰੀ, ਕੁਦਰਤ ਇੱਕ ਹੋਰ ਵੱਡੀ ਤਬਾਹੀ ਲਿਆਉਣ ਵਾਲੀ ਆ। ਪਾਣੀ ਮੁੱਕ ਜਾਣਾ, ਜੋ ਮਜ਼ਾਕ ਸਮਝਦੇ ਨੇ ਉਹ ਸੁਣ ਲੈਣ ਸਭ ਤੋਂ ਪਹਿਲਾਂ, ਸਭ ਖਤਮ ਹੋਣਾ ਹੈ। Gurbani Katha Chamatkar channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਤੇ ਆਪਾਂ ਬੇਨਤੀਆਂ ਗੁਰਬਾਣੀ ਦੇ ਅਨੁਸਾਰ ਗੁਰਮਤਿ ਦੀ ਰੋਸ਼ਨੀ ਵਿੱਚ ਰਹਿੰਦੇ ਹੋਏ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੇ ਇੱਕ ਗੱਲ ਸਾਨੂੰ ਸਮਝਾ ਦਿੱਤੀ। ਮੇਰੇ ਸਤਿਗੁਰੂ ਗੁਰੂ ਨਾਨਕ ਸਾਹਿਬ ਜਪਜੀ ਸਾਹਿਬ ਦੇ ਵਿੱਚ ਹੀ ਕਿਰਪਾ ਕਰਦੇ ਨੇ। ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ। ਮੇਰੇ ਮਹਾਰਾਜ ਕਹਿੰਦੇ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਇ। ਜੇ ਕੋਈ ਮੰਨ ਲਵੇ, ਮਨ ਇੱਥੇ ਮਨ ਦੇ ਉੱਤੇ ਜਿਹੜੀ ਹੈ ਨਾ ਟਿੱਪੀ ਲੱਗੀ ਆ, ਮਨ ਜਾਣੈ ਮਨ ਕੋਇ, ਭਾਵ ਜੇ ਕੋਈ ਮਨ ਮੰਨ ਲਵੇ, ਮਨ ਦੇ ਵਿੱਚ ਉਸ ਨੂੰ ਜਾਣ ਲਵੇ, ਕਹਿੰਦੇ ਐਸਾ ਨਾਮ ਨਿਰੰਜਨ ਹੋਏ। ਕਿਉਂਕਿ ਉਹ ਪਰਮਾਤਮਾ ਦਾ ਜਿਹੜਾ ਨਾਮ ਹੈ ਨਾ, ਉਹ ਕੀ ਹੈ? ਉਹ ਨਿਰੰਜਨ ਹੈ। ਨਿਰੰਜਨ ਭਾਵ ਜਿਹੜਾ ਮੈਲ ਤੋਂ ਰਹਿਤ ਹੈ, ਤੇ ਜਿਹੜਾ ਉਹਦੇ ਨਾਲ ਜੁੜ ਜਾਏ ਉਹਨੂੰ ਵੀ ਉਹ ਮੈਲ ਤੋਂ ਰਹਿਤ ਕਰ ਦਿੰਦਾ ਹੈ। ਤੇ ਮੇਰੇ ਸਤਿਗੁਰੂ ਕਹਿੰਦੇ ਨੇ ਕਿ ਭਾਈ ਜੇ ਕੋ ਮਨ ਜਾਣੈ ਮਨ ਕੋਇ, ਜੇ ਕੋ ਭਾਵ ਜੇ ਕੋਈ ਉਹਨੂੰ ਮਨ ਦੇ ਅੰਦਰ ਵਸਾ ਲਏ, ਉਹਨੂੰ ਮੰਨ ਲਵੇ, ਤੇ ਸਤਿਗੁਰੂ ਕਹਿੰਦੇ ਉਹ ਵੀ ਪਵਿੱਤਰ ਹੋ ਜਾਂਦਾ ਹੈ। ਤੁਸੀਂ ਵੇਖ ਲਿਓ ਕਿ ਹੁਣ ਕਈ ਸਿੱਖ ਜਿਹੜੇ ਨੇ ਉਹ ਚੜ੍ਹਦੀ ਕਲਾ ਵਾਲੇ ਪਰਿਵਾਰ ਜਿਨ੍ਹਾਂ ਦਾ ਸਾਰਾ ਕੁਝ ਹੜ੍ਹ ਗਿਆ ਤੇ ਉਹ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਨੇ। ਕਹਿੰਦੇ ਕੋਈ ਗੱਲ ਨਹੀਂ, ਜੇ ਖੇਤੀ ਹੜ੍ਹ ਗਈ ਕੋਈ ਗੱਲ ਨਹੀਂ, ਕਹਿੰਦੇ ਪਰਮਾਤਮਾ ਦੀ ਪਤਾ ਨਹੀਂ ਕੀ ਮੌਜ ਹੈ, ਕਹਿੰਦੇ ਜੇ ਉਹ ਸਾਰਾ ਕੁਝ ਤਬਾਹ ਕਰਨ ਜਾਣਦਾ ਤੇ ਸਾਰਾ ਕੁਝ ਦੇਣ ਵੀ ਤੇ ਜਾਣਦਾ। ਪਹਿਲਾਂ ਵੀ ਉਹਦਾ ਹੀ ਦਿੱਤਾ ਹੋਇਆ ਸੀ, ਜੇ ਹੁਣ ਲੈ ਗਿਆ ਕਹਿੰਦੇ ਕੋਈ ਗੱਲ ਨਹੀਂ, ਤੇ ਪਰਮਾਤਮਾ ਸਲਾਮਤੀ ਰੱਖੇ, ਤੰਦਰੁਸਤੀ ਦੇਵੇ, ਕਹਿੰਦੇ ਸਾਰਾ ਕੁਝ ਦੁਬਾਰੋਂ ਬਣਾ ਲਵਾਂਗੇ। ਐਸੇ ਹੌਸਲੇ, ਐਸੀ ਚੜ੍ਹਦੀ ਕਲਾ ਚਾਹੀਦੀ ਹੈ। ਸਾਧ ਸੰਗਤ, ਬਹੁਤ ਮਨ ਵੇਖ ਕੇ ਉਹਨਾਂ ਨੂੰ ਗਦਗਦ ਹੁੰਦਾ। ਉਹ ਕਹਿੰਦੇ ਸਾਨੂੰ ਆਸ ਵੀ ਨਹੀਂ ਵੀ ਸਾਡੀ ਕੋਈ ਮਦਦ ਕਰੇ, ਜੇ ਕੋਈ ਕਰ ਦੇਗਾ ਕੋਈ ਗੱਲ ਨਹੀਂ, ਪਰ ਅਸੀਂ ਮੰਗਣਾ ਨਹੀਂ ਕਿਸੇ ਤੋਂ। ਕਹਿੰਦੇ ਪਰਮਾਤਮਾ ਸਭ ਤੋਂ ਵੱਡਾ ਦਾਤਾ ਹੈ, ਹਮ ਦਾਤਾ। ਤੇ ਉਹ ਉਹ ਕੀ ਹੈ? ਪਰਮਾਤਮਾ ਕਹਿੰਦੇ ਨੇ ਉਹ ਪਰਮਾਤਮਾ ਕੀ ਹੈ? ਹਮ ਭਿਖਾਰੀ ਜੀ। ਉਹ ਕਹਿੰਦੇ ਅਸੀਂ ਤਾਂ ਭਿਖਾਰੀ ਹਾਂ, ਉਹ ਦਾਤਾ ਸਭ ਮੰਗਤੇ। ਉਹ ਦਾਤਾ ਕੀ ਹੈ? ਸਾਰਿਆਂ ਨੂੰ ਦੇਣ ਵਾਲਾ, ਬਾਕੀ ਸਾਰੇ ਮੰਗਤੇ ਨੇ। ਕਹਿੰਦੇ ਉਹ ਦਾਤਾ ਦਾਤਾਰ ਹੈ, ਦਾਤਾਂ ਦੇਣ ਵਾਲਾ, ਬਾਕੀ ਸਾਰੇ ਮੰਗਤੇ ਹੀ ਨੇ। ਕਹਿਣ ਤੋਂ ਭਾਵ ਵੀ ਇਹੋ ਜਿਹਾ ਹੌਸਲਾ ਚਾਹੀਦਾ। ਹੁਣ ਤਾਂ ਕੁਝ ਵੀ ਨਹੀਂ, ਆਉਣ ਵਾਲਾ ਸਮਾਂ ਜਿਹੜਾ ਇਦੋਂ ਵੀ ਭਿਆਨਕ ਆਉਣ ਵਾਲਾ ਹੈ। ਕਹਿੰਦੇ ਹੜ੍ਹਾਂ ਦੀ ਮਾਰ ਤੋਂ ਮਗਰੋਂ ਸੋਕਾ ਆਉਣ ਦੀ ਤਿਆਰੀ ਹੈ, ਜਿੱਥੇ ਪਾਣੀ ਦਾ ਬਹੁਤ ਸਾਨੂੰ ਮੁਸ਼ਕਲ ਹੋ ਜਾਣਾ, ਪੀਣ ਵਾਲਾ ਪਾਣੀ ਨਹੀਂ ਲੱਭਣਾ। ਕੁਦਰਤ ਇੱਕ ਰੰਗ ਵਿਖਾਏਗੀ। ਸਾਧ ਸੰਗਤ, ਜਿੱਥੇ ਹੁਣ ਸਾਨੂੰ ਮਹਿਸੂਸ ਨਹੀਂ ਨਾ ਹੋਈ ਗਰਮੀ, ਮੀਂਹ ਪਏ, ਮੀਂਹ ਦੇ ਨਾਲ ਹੜ੍ਹ ਆਏ, ਤੇ ਸਾਧ ਸੰਗਤ ਉੱਥੇ ਹੁਣ ਇੱਕ ਵਾਰੀ ਗਰਮੀ ਰੰਗ ਵਿਖਾਏਗੀ। ਜੇ ਹੁਣ ਨਾ ਵਿਖਾਏ ਕੁਝ ਕੁ ਦਿਨਾਂ ਤੱਕ, ਫੇਰ ਫਿਰ ਯਾਦ ਰੱਖਿਓ ਵੀ ਗਰਮੀ ਆਪਣਾ ਰੰਗ ਆਉਣ ਵਾਲੇ ਸਮੇਂ 'ਚ, ਆਉਣ ਵਾਲੇ ਸਾਲ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਪਏਗੀ। ਗਰਮੀ ਨੇ ਇੰਨਾ ਪ੍ਰਕੋਪ ਕੱਢਣਾ ਹੈ ਨਾ, ਇੰਨੀ ਜ਼ਿਆਦਾ ਗਰਮੀ ਪਏਗੀ ਸਾਧ ਸੰਗਤ, ਉਦੋਂ ਮੁਸ਼ਕਲ ਹੋ ਜਾਣਾ। ਪਾਣੀ ਵੀ ਜਿਹੜਾ ਹੈ, ਛੱਪੜਾਂ ਦਾ ਪਾਣੀ ਵੀ ਸੁੱਕ ਜਾਏਗਾ, ਜੀਵ ਜੰਤੂ ਪਾਣੀ ਨੂੰ ਵੀ ਤਰਸ ਜਾਣਗੇ ਇੰਨੀ।
ਇੰਨੀ ਜਿਹੜੀ ਆ ਕਠਿਨਾਈ ਆਏਗੀ। ਸੋ ਹਲੇ ਵੀ ਕਹਿੰਦਾ ਵੀ ਪਾਣੀ ਬਚਾਓ, ਬੇਟੀ ਬਚਾਓ, ਆਪਾਂ ਕੰਧਾਂ ਤੇ ਲਿਖਿਆ ਪੜ੍ਹਦੇ ਆ ਨਾ, ਸੋ ਉਹ ਚੀਜ਼ ਮਜ਼ਾਕ ਵਿੱਚ ਨਾ ਸਮਝੋ ਵੀ ਇਹ ਤਾਂ ਜੀ ਐਵੇਂ ਗੱਲਾਂ ਲਿਖੀਆਂ ਹੋਈਆਂ ਨੇ। ਪਾਣੀ ਬਚਾਓ, ਬੇਟੀ ਬਚਾਓ, ਜੇ ਪਾਣੀ ਮੁੱਕ ਗਿਆ ਅਸੀਂ ਮੁੱਕ ਜਾਵਾਂਗੇ। ਜੇਕਰ ਇੱਕ ਧੀ ਨੂੰ ਅਸੀਂ ਕੁੱਖ ਦੇ ਵਿੱਚ ਹੀ ਖਤਮ ਕਰਦੇ ਰਹੇ, ਧੀ ਨੂੰ ਅਸੀਂ ਮਾਰਦੇ ਰਹੇ, ਤੇ ਆਉਣ ਵਾਲੀ ਪੀੜ੍ਹੀ ਖਤਮ ਹੋ ਜਾਏਗੀ, ਕਿਉਂਕਿ ਜਿਹੜਾ ਔਰਤ ਦਾ ਇੱਕ ਸਾਂਝ ਪੈਂਦੀ ਹੈ ਨਾ, ਤੇ ਉਹ ਔਰਤ ਹੀ ਪਾ ਸਕਦੀ ਹੈ ਜੱਗ ਦੇ ਵਿੱਚ, ਹੋਰ ਕੋਈ ਨਹੀਂ ਪਾ ਸਕਦਾ। ਸਾਧ ਸੰਗਤ, ਉਹ ਜਿਹੜੀ ਸ਼ਕਤੀ ਹੈ ਨਾ, ਪਰਮਾਤਮਾ ਨੇ ਮਨ ਜੀਤੈ ਜੱਗ ਜੀਤ, ਜਿਵੇਂ ਕਹਿੰਦੇ ਪਰਮਾਤਮਾ ਕਹਿੰਦੇ ਨੇ ਜੇ ਮਨ ਨੂੰ ਜਿੱਤ ਲਿਆ ਤਾਂ ਸਾਰਾ ਕੁਝ ਹੀ, ਜੇ ਸਮਝ ਚੰਗੀ ਕਰ ਲਈ, ਸੋਚ ਚੰਗੀ ਕਰ ਲਈ, ਸਾਰਾ ਕੁਝ ਹੀ। ਤੇ ਪਾਤਸ਼ਾਹ ਜੀ ਨੇ ਕਹਿੰਦੇ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਕਹਿੰਦੇ ਇਹੋ ਜਿਹੀ ਇਸਤਰੀ ਨੂੰ ਮਾੜਾ ਕਿਉਂ ਆਖਾਂ ਜਿਹਦੀ ਕੁੱਖ ਤੋਂ ਰਾਜੇ ਮਹਾਰਾਜਿਆਂ ਨੇ, ਗੁਰੂਆਂ ਪੀਰਾਂ ਨੇ ਜਨਮ ਲਿਆ। ਕਹਿੰਦੇ ਭਾਈ ਇਸ ਗੱਲ ਨੂੰ ਜਰਾ ਹੈ ਸਮਝਣ ਦੀ ਕੋਸ਼ਿਸ਼ ਕਰੀ ਜਾਵੇ। ਸੋ ਸਾਧ ਸੰਗਤ, ਹੋ ਸਕਦਾ ਸਾਡਾ ਬਚਾਅ ਹੋ ਜੇ ਜੇ ਸਾਡੇ ਧਰਤੀ ਤੋਂ ਅਸੀਂ ਪਾਪ ਘਟਾ ਦਈਏ, ਅਸੀਂ ਆਪਣੀ ਸੋਚ ਨੂੰ ਬਦਲ ਦਈਏ, ਨਹੀਂ ਫਿਰ ਇਹੋ ਜਿਹੀਆਂ ਚੀਜ਼ਾਂ ਦੀ ਮਾਰਾਂ ਜਿਹੜੀਆਂ ਨੇ ਸਾਨੂੰ ਪੈਂਦੀਆਂ ਰਹਿਣਗੀਆਂ। ਸੋ ਇਸ ਕਰਕੇ ਕਹਿੰਦਾ ਪਰਮਾਤਮਾ ਦੇ ਲੜ ਲੱਗੀਏ, ਨਿਰੰਜਨ ਹੋਈਏ, ਤੇ ਜਿਵੇਂ ਉਹਦਾ ਨਾਮ ਹੈ ਤੇ ਉਸ ਤਰ੍ਹਾਂ ਪਰਮਾਤਮਾ ਸਾਡੇ ਤੇ ਕਿਰਪਾ ਕਰ ਸਕਦੇ ਨੇ, ਨਹੀਂ ਹੋਰ ਕੋਈ ਆਪਸ਼ਨ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।